ਖੰਨਾ ਸ਼ਹਿਰ ਵਿਖੇ ਸੇਵਾ ਚੱਲ ਰਹੀ ਹੈ ਮਾਂ ਅੰਨਪੂਰਨਾ ਰਸੋਈ ਵੱਲੋਂ, ਜੋ ਕਿ ਪੰਦਰਾਂ ਰੁਪਏ ਵਿੱਚ ਪੇਟ ਭਰ ਖਾਣਾ ਦਿੱਤਾ ਜਾਂਦਾ ਹੈ। ਇਹ ਖੰਨਾ ਸ਼ਹਿਰ ਦੇ ਸਮਾਜ ਸੇਵੀਆਂ ਦੀ ਬਹੁਤ ਵਧੀਆ ਸੇਵਾ ਹੈ, ਜੋ ਕਿ ਮਾਂ ਅੰਨਪੂਰਨਾ ਰਸੋਈ ਵੱਲੋਂ ਕੀਤੀ ਜਾਂਦੀ ਹੈ। ਤੇ ਇੱਥੇ ਆ ਕੇ ਕੋਈ ਵੀ ਪੰਦਰਾਂ ਰੁਪਏ ਵਿੱਚ। ਵੀਰ ਜੀ, ਤੁਹਾਨੂੰ ਕਿਵੇਂ ਲੱਗ ਰਿਹਾ ਇਹ ਪੰਦਰਾਂ ਰੁਪਏ 'ਚ ਮਿਲ ਰਿਹਾ ਹੈ ਰਾਸ਼ਨ?
ਇਹ ਵਧੀਆ ਲੱਗ ਰਿਹਾ ਜੀ, ਗਰੀਬਾਂ ਵਾਸਤੇ ਵਧੀਆ ਜੀ।
ਕਿੱਦਾਂ ਲੱਗ ਰਿਹਾ ਪੰਦਰਾਂ ਰੁਪਏ 'ਚ ਤੁਹਾਨੂੰ ਮਿਲਿਆ ਖਾਣਾ?
ਇਹ ਵਧੀਆ ਜੀ, ਗਰੀਬ ਵਾਸਤੇ ਬਹੁਤ ਵਧੀਆ ਜੀ।
ਧੰਨਵਾਦ ਜੀ।